ਚਾ ਸੂਰਮਾ ਪੰਜਾਬ ਦੇ ਉਹਨਾਂ ਲੋਕ ਨਾਇਕਾਂ ਵਿੱਚੋਂ ਆਉਂਦਾ ਹੈ ਜਿਨ੍ਹਾਂ ਨੇ ਹਣਖ ਖਾਤਰ ਹਥਿਆਰ ਚੁੱਕ ਕੇ ਪਰਦੀਨ ਦੁਖੀਆਂ ਦਾ ਪਲਾ ਕੀਤਾ ਇਸ ਯੋਧੇ ਦਾ ਸਭ ਤੋਂ ਵੱਡਾ ਗੁਣ ਇਹ ਸੀ ਕਿ ਇਸ ਨਾਲ ਤਾਂ ਡਾਕੇ ਮਾਰੇ ਤੇ ਨਾ ਹੀ ਲੁੱਟਾਂ ਖੋਹਾਂ ਕੀਤੀਆਂ ਸੱਚੇ ਸੂਰਮੇ ਦਾ ਜਨਮ 1875 ਈਸਵੀ ਦੇ ਲਾਗੇ ਪਿੰਡ ਸਮਾਉਂ ਦੀ ਮੁਪਾਲ ਪੱਤੀ ਵਿੱਚ ਸੁੰਦਰ ਸਿੰਘ ਜਵੰਦੇ ਦੇ ਘਰ ਹੋਇਆ ਸੀ ਇਹ ਪਿੰਡ ਉਸ ਵੇਲੇ ਪਟਿਆਲਾ ਸਟੇਟ ਵਿੱਚ ਸੀ ਤੇ ਹੁਣ ਜ਼ਿਲ੍ਹਾ ਮਾਨਸਾ ਦੇ ਥਾਣਾ ਪੀਖੇ ਅਧੀਨ ਆਉਂਦਾ ਹੈ ਸੁਚਾ ਆਪਣੇ ਪੁਰਾ ਨਾਰਾਇਣ ਸਿੰਘ ਨਰੇਣਾ ਤੋਂ 2 ਤੋਂ 3 ਸਾਲ ਛੋਟਾ ਸੀ ਉਸ ਦੀ ਬਚਪਨ ਤੋਂ ਹੀ ਨੰਬਰਦਾਰਾਂ ਦੇ ਮੁੰਡੇ ਕੁਕਰ ਸਿੰਘ ਚਾਹਲ ਕੁਕਰਮਲ ਨਾਲ ਗੂਣੀ ਯਾਰੀ ਸੀ ਲਿਖਾਈ ਪੜਾਈ ਵੱਲੋਂ ਕੋਰੇ ਦੋਵੇਂ ਦੋਸਤ ਪਿੰਡ ਦੇ ਅਖਾੜੇ ਵਿੱਚ ਪਲਵਾਨੀ ਦੇ ਦਾ ਪੇਚ ਸਿੱਖਦੇ ਸਨ ਨਰੇਣਾ ਨੇ ਕਿਸੇ ਕਾਰਨ ਆਪਣੀ ਪਹਿਲੀ ਘਰਵਾਲੀ ਛੱਡ ਦਿੱਤੀ ਤੇ ਪਿੰਡ ਰੋੜੀ ਤੋਂ ਬਲਬੀਰ ਕੌਰ ਬੀਰੋਗ ਨੂੰ ਕਰੇਵਾ ਕਰਕੇ ਲੈ ਆਇਆ ਬੀਰੋ ਮਾਰੇ ਚਰਿੱਤਰ ਦੀ ਸੀਤੇ ਨਰੇਣਾ ਜਿੰਸੀ ਤੌਰ ਤੇ ਕਮਜ਼ੋਰ ਸੀ ਕਾਰੋਂ ਜਾਨ ਹੋਣ ਕਰਕੇ ਕੁੱਕਰ ਦਾ ਬੀਰੋਂ ਨਾਲ ਯਾਰਾ ਨਾ ਪੈ ਗਿਆ ਪਰ ਕੁੱਕਰ ਮਨ ਸੁੱਚੇ ਤੋਂ ਕੰਨਪੰਦਾ ਸੀ ਕੁੱਕਰ ਨੇ ਸੁੱਚੇ ਨੂੰ ਰਸਤੇ ਤੋਂ ਹਟਾਉਣ ਦਾ ਤਰੀਕਾ ਇਹ ਲੱਭਿਆ ਕਿ ਫੌਜ ਵਿੱਚ ਭਰਤੀ ਕਰਵਾ ਦਿੱਤਾ ਜਾਵੇ ਦੋਵੇਂ ਫਿਰੋਜ਼ਪੁਰ ਜਾ ਕੇ ਭਰਤੀ ਹੋ ਗਏ ਕੁੱਕਰ ਤਾਂ ਕਿਸੇ ਬਹਾਨੇ ਨਾਵਾ ਕਟਵਾ ਕੇ ਕਾਰਾ ਗਿਆ ਪਰ ਸੁੱਚਾ ਰੰਗਰੂਤੀ ਕਰਕੇ ਬਰਮਾ ਪਹੁੰਚ ਗਿਆ ਕੁੱਕਰ ਪਿੰਡਾਂ 'ਕੇ ਬੀਰੋਂ ਨੂੰ ਸ਼੍ਰੀਆਮ ਮਿਲਣ ਲੱਗ ਪਿਆ ਵਰਨਨ ਯੋਗ ਹੈ ਕਿ ਉਸ ਵੇਲੇ ਕੁੱਕਰ ਵਿਆਹਿਆ ਵਰਿਆ ਤੇ ਬਾਲ ਬੱਚੇ ਵਾਲਾ ਸੀ ਬੀਰੋ ਤੇ ਕੁੱਕਰ ਵਿੱਚ ਸੁਨੇਹਾ ਪੱਤਾ ਦੇਣ ਦਾ ਕਮ ਭਾਗ ਸਿੰਘ ਭਾਗ ਵਿਚੋਲਾ ਕਰਦਾ ਸੀ ਭਾਗ ਇਸ ਲਈ ਜਿਆਦਾ ਨਫ਼ਰਤ ਦਾ ਪਾਤਰ ਬਣਿਆ ਕਿਉਂਕਿ ਪੰਜਾਬ ਵਿੱਚ ਦਲੇ ਅਤੇ ਪੁਲਿਸ ਦੇ ਟਾਊਟ ਨੂੰ ਬਹੁਤ ਘਟੀਆ ਸਮਝਿਆ ਜਾਂਦਾ ਹੈ ਬੀਰੋ ਪਹਿਲਾਂ ਹੀ ਨਰੇਣਾ ਨੂੰ ਟਿਚ ਸਮਝਦੀ ਸੀ ਸੋਚੇ ਦੇ ਘਰੋਂ ਜਾਣ ਤੋਂ ਬਾਅਦ ਤਾਂ ਉਸ ਦੀਆਂ ਵਾਗਾਂ ਹੀ ਖੁੱਲ ਗਈਆਂ ਨਰੇਣਾ ਖੁਦ ਨਿਕੰਮਾ ਤੇ ਡਰਪੋਕ ਕਿਸਮ ਦਾ ਆਦਮੀ ਸੀ ਉਸਨੇ ਖੁਦ ਕੋਈ ਕਾਰਵਾਈ ਕਰਨ ਦੀ ਬਜਾਏ ਸੁੱਚੇ ਨੂੰ ਚਿੱਠੀ ਲਿਖ ਦਿੱਤੀ ਤੇ ਸਾਰਾ ਹਾਲ ਬਿਆਨ ਕਰ ਦਿੱਤਾ। ਵੀਰੋਂ ਵੱਲੋਂ ਖਾਨਦਾਨ ਦਾ ਮੂੰਹ ਹ ਕਾਲਾ ਕਰਨ ਦੀ ਖਬਰ ਸੁਣ ਕੇ ਸੁੱਚਾ ਪਰੇਕ ਉੱਠਿਆ। ਪਰ ਫੌਜ ਵਿੱਚੋਂ ਤਾਂ ਹੁਣ ਨਹੀਂ ਛੁੱਟੀ ਮਿਲਦੀ, ਉਦੋਂ ਕਿੱਥੋਂ ਮਿਲਣੀ ਸੀ? ਪਹਾਣਾ ਰਬਦਾ, ਛੌਨੀ ਵਿੱਚ ਇੱਕ ਅੰਗਰੇਜ਼ ਅਫਸਰ ਦੇ ਘਰ ਨੂੰ ਅਗਰ ਲੱਗ ਗਈ ਤੇ ਬੱਚੇ ਅੰਦਰ ਫਸ ਗਏ। ਸੁੱਚਾ ਆਪਣੀ ਜਾਨ ਤੇ ਖੇਤ ਦੇ ਬੱਚਿਆਂ ਨੂੰ ਬਚਾ ਲਿਆ। ਅਫਸਰ ਬਹੁਤ ਖੁਸ਼ ਹੋਇਆ। ਇਨਾਮ ਬਾਰੇ ਪੁੱਛਣ ਤੇ ਸੁੱਚੇ ਨੇ 12 ਬੋਰ ਦੀ ਬੰਦੂਕ ਅਤੇ ਫੌਜ ਵਿੱਚੋਂ ਡਿਸਚਾਰਜ ਮੰਗ ਲਿਆ ਸੁੱਚੇ ਨੇ ਪਿੰਡਾਂ ਕੇ ਵਿਰੋਧੀ ਬੁਰੀ ਤਰ੍ਹਾਂ ਮਾਰਕੁਟਾਈ ਕੀਤੀ ਤੇ ਮਹਤਵਪੂਰਨ ਰਾਹੀ ਕੁਕਰ ਨੂੰ ਵੀ ਧਮਕਾਇਆ ਕੁਝ ਚਿਰ ਸ਼ਾਂਤੀ છਾਈ ਰਹੀ ਪਰ ਇਹਕ ਨਾ ਹੁੰਦਾ ਹੈ ਕੁਝ ਬੀਰੋ ਤੇ ਕੁਕਰ ਦੇ ਦੁਬਾਰਾ ਲੋਕ ਛਿਪਕੇ ਮਿਲਣ ਕਾਰਨ ਤੇ ਕੁਝ ਸ਼ਰੀਕਾਂ ਦੇ ਮੈਣੇ ਮਖੌਲਾਨ ਕਾਰਨ ਕਹਾਣੀ ਵਿਗੜ ਗਈ ਪਿੰਡ ਵਿੱਚ ਸੇਰੋ ਵਾਲੇ ਮੁੰਸ਼ੀ ਗਵੇਏ ਦਾ ਅਖਾੜਾ ਲੱਗਾ ਹੋਇਆ ਸੀ ਉੱਥੇ ਹੀ ਸੁੱਚੇ ਤੇ ਕੁੱਕਰ ਦਰਮਿਆਨ ਝਗੜਾ ਹੋ ਗਿਆ ਲੋਕਾਂ ਨੇ ਵਿਚ ਪੈ ਕੇ ਲੜਾਈ ਖਤਮ ਕਰਵਾ ਦਿੱਤੀ ਗਵੀਆਂ ਨੇ ਉਸੇ ਦਿਨ ਕੁੱਕਰ ਦਾ ਕਤਲ ਹੁੰਦਾ ਦਰਸਾਇਆ ਹੈ ਪਰ ਅਸਲ ਵਿੱਚ ਸੁੱਚੇ ਨੇ ਕੁੱਕਰ ਦਾ ਕਤਲ ਅਗਲੇ ਦਿਨ ਕੀਤਾ ਸੀ ਸੁੱਚਾ ਸੱਤ ਦੇ ਸਾਹਮਣੇ ਕਿਸੇ ਦੇ ਘਰ ਘਾਤ ਲਾ ਕੇ ਬੈਠਾ ਸੀ ਤੇ ਅੰਦਰੋਂ ਹੀ ਫਾਇਰ ਮਾਰ ਕੇ ਕੁੱਕਰ ਨੂੰ ਮਾਰਿਆ ਸੀ ਕੁੱਕਰ ਦਾ ਕਤਲ ਕਰਕੇ ਜਦੋਂ ਸੁੱਚਾ ਘਰ ਵੱਲ ਨੂੰ ਤੁਰਿਆ ਤਾਂ ਬੀਰੋ ਰਸਤੇ ਵਿੱਚ ਹੀ ਟੱਕਰ ਗਈ ਉਹ ਪੱਜਕੇ ਗਵਲਦਿਆਂ ਦੇ ਘਰ ਵੱਲ ਗਈ ਪਰ ਪੌਣੀਆਂ ਚੜਦੀ ਸੁੱਚੇ ਹੱਥੋਂ ਮਾਰੀ ਗਈ। ਵੀਰੋ ਦੀ লাশ ਨੂੰ ਤੂੰ ਕੇ ਸੁੱਚੇ ਨੇ ਸੱਥ ਵਿੱਚ ਲਿਆ ਕੇ ਕੁੱਕਰ ਦੀ লাশ ਦੇ ਬਰਾਬਰ ਪਾ ਦਿੱਤਾ ਤੇ ਕੁੱਕਰ ਦੇ ਤੇੜੋਂ ਚਾਦਰਾਂ ਲਾ ਕੇ ਦੋਵਾਂ ਨੂੰ ਟੱਕ ਦਿੱਤਾ। ਪਿੰਡੋਂ ਭਜਣ ਵੇਲੇ ਸੁੱਚਾ ਬਰਿਆਮ ਸਿੰਘ ਦਾ ਉਂਟ ਖੋਹਲ ਕੇ ਸਵਾਰ ਹੋ ਕੇ ਚੱਲ ਪਿਆ। ਕੁਦਰਤੀ ਉਸ ਨੂੰ ਰਸਤੇ ਵਿੱਚ ਆਉਂਦਾ ਭਾਗ ਵਿੱਚੋ ਲਾਵੀ ਟੱਕਰ ਗਿਆ। ਸੁੱਚੇ ਦੀ ਗੋਲੀ ਭਾਗ ਦੇ ਨਾਲ ਲੱਗੀ ਉਹ ਮਰਿਆ ਵਾਂਗ ਗੁੱਛੀ ਮਾਰ ਕੇ ਪਿਆ ਰਿਹਾ। ਉੱਟੇ ਸੁੱਚੇ ਨੇ ਉਸ ਦੁਆਲੇ ਦੋ ਢੇੜੇ ਕੱਡੇ ਤੇ ਮਰਿਆ ਸਮਝ ਕੇ ਅੱਗੇ ਚੱਲ ਪਿਆ। ਭਾਗ ਦੇ ਬਚ ਜਾਣ ਬਾਰੇ ਪਤਾ ਲੱਗਣ ਤੇ ਸੁੱਚੇ ਨੇ ਰਾਤ ਨੂੰ ਉਸਦੇ ਡੰਗਰ ਪਸ਼ੂ ਖੋਹਲ ਦਿੱਤੇ। ਜਦੋਂ ਘਰ ਵਾਲੇ ਉੱਟ ਕੇ ਪਸ਼ੂ ਬੰਨਣ ਲੱਗੇ ਤਾਂ ਭਾਗ ਨੇ ਕੋਠੇ ਉਤੋਂ ਵਰਜਿਆ ਕਿ ਇਹ ਸੁੱਚੇ ਦਾ ਕੰਮ ਹੈ। ਸੁੱਚੇ ਨੇ ਆਵਾਜ਼ ਪਹਿਚਾਣ ਕੇ ਫਾਇਰ ਕਰ ਦਿੱਤਾ। ਦੋ ਕੁ ਛਰੇ ਭਾਗ ਦੇ ਮੱਥੇ ਵਿੱਚ ਵਜੇ ਪਰੋਂ ਫਿਰ ਬਚ ਗਿਆ। ਇਸ ਤੋਂ ਬਾਅਦ ਪੁਲਿਸ ਤੋਂ ਬਚਣ ਲਈ ਸੁੱਚਾ ਹਰਿਆਣੇ ਦੇ ਪਿੰਡ ਵੀਗਣ ਵਿਖੇ ਸਾਧੂ ਦੇ ਭੇਸ ਵਿੱਚ ਰਹਿਣ ਲੱਗ ਪਿਆ ਵੀਗਣ ਵਿੱਚ ਰਹਿੰਦੇ ਸਮੇਂ ਹੀ ਸੁੱਚੇ ਨੇ ਸਤਿਬੁੱਝੜ ਮਾਰ ਕੇ ਗਵਹਾਂ ਛੁਡਵਾਈਆਂ ਸਨ ਸਾਰੇ ਪੰਜਾਬ ਵਿੱਚ ਸੁੱਚੇ ਦੀ ਬੱਲੇ ਬੱਲੇ ਹੋ ਗਈ ਸੂਰਮੇ ਦਾ ਖਿਤਾਬ ਉਸ ਦੇ ਨਾਮ ਨਾਲ ਬੁੱਝੜ ਮਾਰਨ ਤੋਂ ਬਾਅਦ ਹੀ ਜੁੜਿਆ ਸੀ ਇੱਥੋਂ ਭੱਜ ਕੇ ਸੁੱਚਾ ਲੈਰਾ ਗਾਗਾ ਸੰਗਰੂਰ ਦੇ ਨਜ਼ਦੀਕੀ ਪਿੰਡ ਸੰਤੀ ਵਾਲਾ ਆਪਣੇ ਇੱਕ ਪਹਿਲਵਾਨ ਦੋਸਤ ਕੋਲ ਚਲਾ ਗਿਆ ਪਰ ਉਹ ਦੋਸਤ ਸੰਗਤੀ ਵਾਲਾ ਆਪਣੇ ਇੱਕ ਪਹਿਲਵਾਨ ਦੋਸਤ ਕੋਲ ਚਲਾ ਗਿਆ ਪਰ ਉਹ ਦੋਸਤ ਗੱਦਾਰ ਨਿਕਲਿਆ ਉਸਨੇ ਧੋਖੇ ਨਾਲ ਸੁੱਚੇ ਨੂੰ ਛਾਜਲੀ ਪਿੰਡ ਦੇ ਜ਼ੈਲਦਾਰ ਮਿਸ਼ਰਾ ਸਿੰਘ ਰਾਹੀਂ थाना ਸੁਨਾਮ ਦੀ ਪੁਲਿਸ ਨੂੰ ਫੜਾ ਦਿੱਤਾ ਸੁੱਚੇ ਨੂੰ ਕਤਲ ਕੇਸ ਪਾ ਕੇ ਪਟਿਆਲਾ ਜੇਲ੍ਹ ਭੇਜ ਦਿੱਤਾ ਗਿਆ ਕਿਹਾ ਜਾਂਦਾ ਹੈ ਕਿ ਰਾਤ ਨੂੰ ਸੁਪਨੇ ਵਿੱਚ ਮਹਾਰਾਜਾ ਭੁਪਿੰਦਰ ਸਿੰਘ ਦੀ ਛਾਤੀ ਤੇ ਗੋਹਾ ਚੜ੍ਹਦੀ ਅਨਸਨ ਜਿਸ ਕਾਰਨ ਡਰ ਕੇ ਉਸਨੇ ਸੁੱਚੇ ਨੂੰ ਬਰੀ ਕਰ ਦਿੱਤਾ ਪਰ ਅਸਲ ਵਿੱਚ ਮਹਾਰਾਜਾ ਭੁਪਿੰਦਰ ਸਿੰਘ ਰੇਮ ਦਿਲ ਰਾਜਾ ਸੀ ਉਸ ਸੱਚੇ ਵੱਲੋਂ ਬੰਦੂਆਂ ਛੁਡਵਾਉਣ ਤੇ ਫੌਜੀ ਅਫਸਰ ਦੇ ਬੱਚੇ ਬਚਾਉਣ ਵਾਲੇ ਕਾਰਨਾਮੇ ਤੋਂ ਬੜਾ ਪ੍ਰਭਾਵਿਤ ਸੀ ਉਸਨੇ ਸੁੱਚੇ ਨੂੰ ਸਖਤ ਚੇਤਾਵਨੀ ਦੇ ਕੇ ਬਰੀ ਕਰ ਦਿੱਤਾ ਬਰੀ ਹੋ ਕੇ ਸੁੱਚਾ ਸਮਾਉਣਾ ਗਿਆਤੇ ਆਰਮਨਾਲ ਵਸਣ ਲੱਗਾ ਪਰ ਸੁੱਚੇ ਦੇ ਕਰਮਾਂ ਵਿੱਚ ਰਾਮ ਨੇ ਸ਼ਾਂਤੀ ਨਾਲ ਰਹਿਣਾ ਨਹੀਂ ਸੀ ਲਿਖਿਆ ਉਸਨੇ ਨਾਨਕੇ ਪਿੰਡ ਗੈਰੀ ਪਾਗੀ ਵੱਲੋਂ ਲੱਗਦੇ ਪਤੀਜੇ ਸੰਤ ਸਿੰਘ ਨੇ ਫਰਿਆਦ ਕੀਤੀ ਕਿ ਉਸਦੀ ਮਾਂ ਰਾਜਕੌਰ ਬਦਚਲਨ ਹੋ ਗਈ ਹੈ ਤੇ ਪਿੰਡ ਵਿੱਚ ਹੀ ਬਦਮਾਸ਼ ਗੱਜਣ ਵੈਲੀ ਦੇ ਘਰ ਰਹਿਣ ਲੱਗ ਪਈ ਹੈ। ਰਾਜਕੌਰ ਪਿੰਡ ਢੁੰਗਵਾਲੀ ਬਠਿੰਡਾ ਦੇ ਚੰਦਾ ਸਿੰਘ ਦੀ ਧੀ ਸੀ। ਸੁੱਚੇ ਨੇ ਉਸਨੂੰ ਬਹੁਤ ਟਾਲਿਆ ਕਿ ਮੈਂ ਅੰਗੇ ਹੀ ਬੜੇ ਮੁਸ਼ਕਲ ਭਰੇ ਵਕਤ ਵਿੱਚੋਂ ਗੁਜ਼ਰਿਆ ਹਾਂ। ਪਰ ਸੰਤ ਸਿੰਘ ਖੜੇ ਹੀ ਪੈ ਗਿਆ। ਉਸਨੇ ਸੁੱਚੇ ਨੂੰ ਕਿਹਾ ਕਿ ਤੇਰਾ ਇਲਾਕੇ ਵਿੱਚ ਇਹਨਾ ਨਾਮ ਹੈ ਕਿ ਦਬਕੇ ਨਾਲ ਹੀ ਰਾਜਕੌਰ ਤੇ ਗੱਜਣ ਸੁਧਰ ਜਾਣਗੇ ਸੁੱਚਾ ਮਜਬੂਰ ਹੋ ਗਿਆ ਤੇ ਜਾ ਕੇ ਗੱਜਣ ਤੇ ਰਾਜਕੌਰ ਨੂੰ ਦਬਕਾ ਮਾਰਾਇਆ ਸੁੱਚੇ ਤੋਂ ਡਰ ਕੇ ਕੁਝ ਚਿਰ ਤਾਂ ਉਹ ਦੋਵੇਂ ਟਿਕੇ ਰਹੇ ਪਰ ਜਲਦੀ ਹੀ ਪੁਰਾਣੇ ਚਾਲੇ ਆਂਤੇ ਆ ਗਏ ਸੰਤ ਸਿੰਘ ਕੋਲੋਂ ਪਤਾ ਲੱਗਣ ਤੇ ਸੁੱਚੇ ਨੇ ਗੱਜਣ ਤੇ ਰਾਜਕੌਰ ਨੂੰ ਸਰੋਂ ਵੱਡਿਆਂ ਖੇਤਾਂ ਵਿੱਚ ਜਾ ਕੇ ਰਿਆ ਉਹਨਾਂ ਨੇ ਉੱਠ ਤੇ ਚੜ ਕੇ ਭਜਣ ਦੀ ਕੋਸ਼ਿਸ਼ ਕੀਤੀ ਸੁਚੇ ਨੇ ਗੋਲੀਆਂ ਮਾਰ ਕੇ ਗਜਣ ਤੇ ਰਾਜਕੌਰ ਨੂੰ ਮਾਰ ਮੁਕਾਇਆ ਇਥੋਂ ਭੱਜ ਕੇ ਸੁਚਾ ਹਰਿਆਣੇ ਦੇ ਸ਼ਹਿਰ ਫਤਿਆਬਾਦ ਦੇ ਪਿੰਡ ਕਰਨੌਲੀ ਵਿਖੇ ਫਿਰ ਸਾਧੂ ਦੇ ਭੇਸ ਵਿੱਚ ਰਹਿਣ ਲੱਗ ਪਿਆ ਪੁਲਿਸ ਦਾ ਜ਼ਿਆਦਾ ਦਬਾ ਪੈਣ ਕਰਕੇ ਹਿਮਾਚਲ ਦੇ ਪਿੰਡ ਨਹਿੜ ਬੜੂ ਸਾਹਿਬ ਨਜ਼ਦੀਕ ਚਲਾ ਗਿਆ ਉੱਥੇ ਪੁਲਿਸ ਨੇ ਉਸ ਨੂੰ ਪਾਣੀ ਪੀਂਦੇ ਸਮੇਂ ਹੱਥ ਤੇ ਉਕਰੇ ਨਾਮ ਤੋਂ ਪਛਾਣ ਕੇ ਗ੍ਰਿਫਤਾਰ ਕਰ ਲਿਆ ਸੁਚੇ ਦੇ ਖਿਲਾਫ ਗਜਣ ਤੇ ਰਾਜਕੌਰ ਨੂੰ ਮਾਰਨ ਦਾ ਕੇਸ ਚੱਲਿਆ ਮੌਕੇ ਦੇ ਗਵਾਹ ਗੱਜਣ ਦੇ ਮੁੰਡੇ ਦੀ ਗਵਾਹੀ ਕਾਰਨ ਸੁੱਚੇ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ। ਨਰੈਣੇ ਨੇ ਕੇਸ ਲੜਿਆ ਪਰ ਕਾਮਯਾਬੀ ਨਾ ਮਿਲ ਸਕੇ। ਸੁੱਚੇ ਨੂੰ ਪਿੰਡ ਗੈਰੀ ਭਾਗੀ ਗੱਡਾ ਖੜਾ ਕਰਕੇ 1907 ਤੋਂ 08 ਵਿੱਚ ਜੰਡ ਦੇ ਦਰਖਤ ਨਾਲ ਫਾਂਸੀ ਤੇ ਲਟਕਾਇਆ ਗਿਆ। ਫਾਂਸੀ ਵੇਖਣ ਲਈ ਪਿੰਡ ਸਮਾਉਂ ਤੋਂ ਸੁੱਚੇ ਦੇ ਭਰਾ ਨਾਰਾਇਣ ਸਿੰਘ ਸਮੇਤ ਕਈ ਲੋਕ ਗਏ ਸਨ। ਫાંਸੀ ਲੱਗਣ ਸਮੇ ਸੁੱਚੇ ਨੇ ਨਰੈਣਾ ਨੂੰ ਮਜ਼ਾਕ ਕੀਤਾ ਕਿ ਜੇ ਅੱਜ ਮੇਰੀ ਥਾਂ ਤੈਨੂੰ ਫાંਸੀ ਲੱਗਣੀ ਹੁੰਦੀ ਤਾਂ ਮੈਂ ਤੈਨੂੰ ਇੱਥੋਂ ਵੀ ਛੁਡਵਾ ਕੇ ਲੈ ਜਾਣਾ ਸੀ ਫાંਸੀ ਲੱਗਣ ਵੇਲੇ ਸੁੱਚੇ ਦੀ ਉਮਰ 32 ਤੋਂ 33 ਸਾਲ ਸੀ ਸੁੱਚੇ ਦਾ ਭਰਾ ਨਰੈਣਾ ਬਜ਼ੁਰਗ ਹੋ ਕੇ 1960 ਫਤੇ ਪਾਗ ਵਿੱਚੋਲਾ ਕਰੀਬ 90 ਸਾਲ ਦਾ ਹੋ ਕੇ 195 ਤੋਂ 68 ਦੇ ਲਾਗੇ ਮਰਿਆ ਦੋਨੋਂ ਦੂਰੋਂ ਲੋਕ ਇਹਨਾਂ ਨੂੰ ਵੇਖਣ ਆਉਂਦੇ ਹੁੰਦੇ ਸਨ ਪਾਗ ਦੀ ਸੰਤਾਨ ਅਤੇ ਸ਼ਰੀਕਾ ਬਰਾਦਰੀ ਅਜੇ ਵੀ ਪਿੰਡ ਸਮਾਉਂ ਵਸਦੀ ਹੈ कुकर दा मुंडा इंद्र सिंह चोरियां चकारियां करने लग पया कुछ पुलिस दे डरोते कुछ पे ओदी बदनामी तो दुखी हो के वो परिवार समेत मलेशिया चला गया नरेणा ते सुच्चा दोवे बिना औलाद तो मरे सन उसकी एक बहन بنت चीमे नजदीक सुनाम संगरूर व्याही हुई सी सुच्चे होना दी 60 तो 65 किले जमीन उस दी औलाद दे नाम चढ़ गई सी संत सिंह जिस दे कहन, ਤੇ ਸੁੱਚੇ ਨੇ ਰਾਜਕੌਰ ਤੇ ਗੱਜਣਵੈਲੀ ਕਤਲ ਕੀਤੇ ਸਨ ਨੇ ਸੁੱਚੇ ਸੂਰਮੇ ਦੀ ਸਮਾਦ ਪਿੰਡ ਸਮਾਉਂ ਵਿੱਚ ਤਿਆਰ ਕਰਵਾਈ ਜੋ ਅੱਜ ਵੀ ਮੌਜੂਦ ਹੈ